ਰਾਹ ਪਾ ਲੈਂਦੇ ਨੇ। ਕਿਵੇਂ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਸੱਚ ਦਾ ਰਾਹ ਮਿਲ ਪੈਂਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਸੱਚੇ ਮਾਰਗ ਤੇ ਚੱਲ ਰਿਹਾ ਹੁੰਦਾ ਹੈ ਤੇ ਲੋਕ ਉਸ ਨੂੰ ਸਮਝ ਨਹੀਂ ਸਕਦੇ। ਲੋਕਾਂ ਨੂੰ ਉਸ ਬਾਰੇ ਜਾਂ ਦੁਨੀਆ ਨੂੰ ਉਸ ਬਾਰੇ ਸੋਝੀ ਨਹੀਂ ਹੁੰਦੀ, ਤੇ ਗੁਰੂ ਪਾਤਸ਼ਾਹ ਕਹਿੰਦੇ ਉਹ ਆਪ ਹੀ ਇਸ ਸੱਚੇ ਰਾਹ ਦੇ ਉੱਤੇ ਮਨੁੱਖਾਂ ਨੂੰ ਤੋਰਦਾ ਹੈ। ਉਹ ਕਿਵੇਂ ਤੋਰਦਾ ਹੈ? ਜਿਨ੍ਹਾਂ ਨੇ ਨਾਮ ਨੂੰ ਸੁਣ ਲਿਆ। ਸਾਧ ਸੰਗਤ, ਇੱਕ ਸਾਖੀ ਆਪਾਂ ਸੁਣੀ ਹੈ ਕਿ ਕਿਵੇਂ ਸੱਜਣ ਠੱਗ ਨੇ ਧਰਮਸ਼ਾਲਾ ਬਣਾਈ ਹੋਈ ਸੀ। ਨਾਮ ਸੀ ਸੱਜਣ, ਪਰ ਨਾਲ ਠੱਗ ਜੁੜ ਗਿਆ। ਕਿਉਂ? ਰਾਤ ਨੂੰ ਲੋਕਾਂ ਨੂੰ ਠਹਿਰਾਉਂਦਾ ਸੀ ਤੇ ਜਦ ਵੇਖਦਾ ਸੀ ਕਿ ਕੋਈ ਅਮੀਰ ਪੈਸੇ ਵਾਲਾ ਆ ਗਿਆ ਤੇ ਰਾਤੋਂ ਰਾਤ ਉਹਨਾਂ ਨੂੰ ਮਾਰ ਦਿਆ ਕਰਦਾ ਸੀ, ਉਹਨਾਂ ਦੀ ਧਨ ਦੌਲਤ ਲੁੱਟ ਲੈਂਦਾ ਸੀ। ਪਰ ਜਦ ਗੁਰੂ ਨਾਨਕ ਪਾਤਸ਼ਾਹ ਉਸ ਕੋਲ ਪਹੁੰਚਦੇ ਨੇ ਤੇ ਰਾਤ ਬੰਦਗੀ ਕਰਦੇ ਨੇ ਉਸ ਪਰਮ ਪਿਤਾ ਪਰਮਾਤਮਾ ਦੀ, ਉਸ ਪਰਮ ਪਿਤਾ ਦਾ ਸ਼ਬਦ ਲਾਉਂਦੇ ਨੇ, ਉਜਲ ਕੇਹਾ ਚਿਲਕਣਾ ਘੋਟਮ ਘਾਲੜੀ ਮਸ। ਪਾਤਸ਼ਾਹ ਜਦ ਬਾਣੀ ਗਾਉਂਦੇ ਨੇ, ਸ਼ਬਦ ਗਾਉਂਦੇ ਨੇ ਤੇ ਉਹ ਸੱਜਣ ਠੱਗ ਸੁਣਦਾ ਹੈ। ਭਾਵ ਉਸ ਤੋਂ ਪਹਿਲਾਂ ਵੀ ਕਈ ਲੋਕਾਂ ਦੀਆਂ ਗੱਲਾਂ ਉਸਨੇ ਸੁਣੀਆਂ ਹੋਣਗੀਆਂ, ਕਿਉਂਕਿ ਜਿਹੜੀ ਕੂੜ ਠੱਗੀ ਹੁੰਦੀ ਉਹ ਗੁੱਝੀ ਨਹੀਂ ਰਹਿੰਦੀ, ਇੱਕ ਨਾ ਇੱਕ ਦਿਨ ਉਸ ਦਾ ਪਾਜ ਉਘੜ ਹੀ ਜਾਂਦਾ ਹੈ। ਤੇ ਕਈਆਂ ਨੂੰ ਉਸ ਬਾਰੇ ਪਤਾ ਵੀ ਹੋਵੇਗਾ, ਪਰ ਸੱਜਣ ਉਹਨਾਂ ਦੀ ਗੱਲ ਨਹੀਂ ਸੁਣਦਾ ਸੀ। ਪਰ ਜਿਸ ਦਿਨ ਉਸਨੇ ਗੁਰੂ ਪਾਤਸ਼ਾਹ ਦੀ ਗੱਲ ਨੂੰ ਸੁਣ ਲਿਆ, ਨਾਮ ਬਾਣੀ ਨੂੰ ਸੁਣ ਲਿਆ, ਤੇ ਉਹ ਪਾਤਸ਼ਾਹ ਦੇ ਚਰਨੀ ਪੈ ਜਾਂਦਾ ਹੈ ਤੇ ਸਾਧ ਸੰਗਤ ਉਹ ਧਰਮ ਦਾ ਪ੍ਰਚਾਰਕ ਬਣ ਜਾਂਦਾ ਹੈ। ਜਿਸ ਨੇ ਨਾਮ ਨੂੰ ਸੁਣ ਲਿਆ, ਉਸ ਦੇ ਅੰਦਰੋਂ ਕੂੜ ਠੱਗੀ ਤਾਂ ਦੂਰ ਹੋਈ, ਨਾਲ ਹੀ ਉਸ ਦੇ ਅੰਦਰੋਂ ਝੂਠ ਵੀ ਦੂਰ ਹੋ ਗਿਆ। ਉਹ ਦੂਜਿਆਂ ਨੂੰ ਵੀ ਸੱਚ ਦੇ ਮਾਰਗ ਤੇ ਚੱਲਣ ਲਈ ਪ੍ਰੇਰਿਤ ਕਰਨ ਲੱਗ ਪਿਆ, ਜਦ ਉਸਨੇ ਨਾਮ ਨੂੰ ਸੁਣ ਲਿਆ। ਇਸੇ ਤਰ੍ਹਾਂ ਜਿਸ ਨੇ ਵੀ ਪਰਮਾਤਮਾ ਦੇ ਨਾਮ ਨੂੰ ਸੁਣਿਆ, ਉਸ ਦੇ ਅੰਦਰੋਂ ਕੂੜ ਠੱਗੀ ਦੂਰ ਹੋ ਗਈ। ਸਾਧ ਸੰਗਤ, ਜਿਨ੍ਹਾਂ ਨੇ ਕੇਵਲ ਗੁਰੂ ਨੂੰ ਵੇਖਿਆ, ਆਪਾਂ ਇਤਿਹਾਸ ਜਾਣਦੇ ਹਾਂ ਕਿ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਕੇਵਲ ਸਰੀਰ ਨੂੰ ਵੇਖਿਆ, ਉਹਨਾਂ ਨੇ ਤਾਂ ਭੂਤਨਾ ਬੇਤਾਲਾ ਵੀ ਕਿਹਾ।
ਪਾਤਸ਼ਾਹ ਆਪ ਲਿਖਦੇ ਨੇ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ। ਉਹਨਾਂ ਨੇ ਭੂਤ ਬੇਤਾਲ ਕਿਹਾ ਤੇ ਉਹਨਾਂ ਨੇ ਰੋੜੇ ਇੱਟਾਂ ਵੀ ਮਾਰੇ, ਉਹਨਾਂ ਨੇ ਪੱਥਰ ਵੀ ਮਾਰੇ, ਜਿਨ੍ਹਾਂ ਨੇ ਕੇਵਲ ਸਰੀਰ ਨੂੰ ਵੇਖਿਆ, ਪਰ ਜਿਨ੍ਹਾਂ ਨੇ ਸੁਣ ਲਿਆ ਉਹ ਸੱਜਣ ਜਿਹੜੇ ਠੱਗ ਸੀ ਉਹ ਸੱਚੀ ਮੁੱਚੀ ਸੱਜਣ ਬਣ ਗਏ, ਉਹ ਸੱਚਮੁੱਚ ਹੀ ਧਰਮ ਦੇ ਪ੍ਰਚਾਰਕ ਬਣ ਗਏ, ਉਹ ਗੁਰੂ ਪਾਤਸ਼ਾਹ ਦੇ ਪੈਰੋਕਾਰ ਬਣ ਗਏ। ਇਸੇ ਤਰ੍ਹਾਂ ਸਾਧ ਸੰਗਤ ਜਦ ਬਾਬਰ ਦੇ ਕੋਲ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚਦੇ ਨੇ, ਬਾਬਰ ਨੇ ਹਮਲਾ ਕੀਤਾ, ਉਸ ਵੇਲੇ ਐਮਨਾਬਾਦ ਵਿਖੇ ਗੁਰੂ ਪਾਤਸ਼ਾਹ ਜੀ ਨੂੰ ਵੀ ਕੈਦ ਕਰ ਲਿਆ ਗਿਆ। ਗੁਰੂ ਨਾਨਕ ਪਾਤਸ਼ਾਹ ਨੂੰ ਜੇਲ੍ਹ ਦੇ ਵਿੱਚ ਕੈਦ ਕਰ ਲਿਆ ਗਿਆ ਤੇ ਉਸ ਵੇਲੇ ਚੱਕੀ ਚਲਾਉਣ ਲਈ ਵੀ ਦਿੱਤੀ ਗਈ ਕਿ ਤੁਸੀਂ ਚੱਕੀ ਪੀਹੋ। ਤੇ ਜਦ ਗੁਰੂ ਨਾਨਕ ਪਾਤਸ਼ਾਹ ਉਥੇ ਸਦਾ ਖੁਸ਼ ਨੇ, ਕਿਉਂ? ਨਾਨਕ ਭਗਤਾਂ ਸਦਾ ਵਿਗਾਸ। ਜਿਹੜੇ ਭਗਤ ਨੇ ਉਹ ਸਦਾ ਵਿਗਾਸ ਦੇ ਵਿੱਚ ਰਹਿੰਦੇ ਨੇ, ਜਿਹਨੂੰ ਅਗਾਂਹ ਜਾ ਕੇ ਪਾਤਸ਼ਾਹ ਨੇ ਨੌਵੀਂ ਜੋਤ ਵਿੱਚ ਕਿਹਾ, ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਨਰ ਦੁੱਖ ਨੂੰ ਦੁੱਖ ਨਹੀਂ ਮੰਨਦਾ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਆਸ਼ਾ ਕਹਿੰਦੇ ਉਹਦੇ ਲਈ ਮਿੱਟੀ ਸੋਨਾ ਬਰਾਬਰ, ਉਸ ਦੇ ਲਈ ਉਸਤਤ ਨਿੰਦਿਆ ਬਰਾਬਰ ਹੁੰਦੀ ਹੈ। ਪਾਤਸ਼ਾਹ ਕਹਿੰਦੇ ਕਿ ਜਿਹੜੇ ਸਦਾ ਵਿਗਾਸ ਦੇ ਵਿੱਚ ਰਹਿੰਦੇ ਨੇ, ਸਦਾ ਆਨੰਦ ਦੇ ਵਿੱਚ ਰਹਿੰਦੇ ਨੇ, ਉਹ ਭਗਤ ਹੁੰਦੇ ਨੇ। ਤੇ ਜਿਨ੍ਹਾਂ ਨੇ ਪਾਤਸ਼ਾਹ ਨੇ ਇਹ ਬਾਣੀ ਉਚਾਰਨ ਕੀਤੀ, ਉਹ ਗੁਰੂ ਨਾਨਕ ਪਾਤਸ਼ਾਹ ਚਾਹੇ ਬਾਬਰ ਦੀ ਜੇਲ੍ਹ ਦੇ ਵਿੱਚ ਚੱਕੀ ਪੀਂਦੇ ਪਏ ਨੇ, ਪਰ ਉਹ ਵਿਗਾਸ ਦੇ ਵਿੱਚ ਨੇ। ਉਹਨਾਂ ਦੇ ਮਨ ਨੂੰ ਕੋਈ ਦੁੱਖ ਨਹੀਂ ਹੈ ਤੇ ਉਸ ਦੀ ਜੇਲ੍ਹ ਵਿੱਚ ਬੈਠਿਆਂ ਵੀ ਪਾਤਸ਼ਾਹ ਆਨੰਦ ਨਾਲ ਬਾਣੀ ਗਾ ਰਹੇ ਨੇ। ਪਾਤਸ਼ਾਹ ਆਨੰਦ ਦੇ ਨਾਲ ਉਸ ਦੇ ਨਾਲ ਜੁੜੇ ਨੇ। ਉਹਨਾਂ ਨੂੰ ਇਹ ਨਹੀਂ ਕਿ ਅਸੀਂ ਜੇਲ੍ਹ ਦੇ ਵਿੱਚ ਹਾਂ। ਸਾਧ ਸੰਗਤ, ਜਿਹੜੇ ਅੱਜ ਵੀ ਧਰਮ ਦੀ ਖਾਤਰ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹ ਤਾਂ ਹੀ ਵਿਗਾਸ ਦੇ ਵਿੱਚ ਨੇ ਕਿਉਂਕਿ ਉਹਨਾਂ ਨੂੰ ਗੁਰੂ ਨਾਨਕ ਬਾਬਾ ਦੀ ਬਾਣੀ ਦਾ ਆਸਰਾ ਹੈ। ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਬਾਣੀ ਦਾ ਆਸਰਾ ਹੈ ਤੇ ਉਹ ਸਦਾ ਵਿਗਾਸ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਇਹ ਧਰਮ ਦਾ ਰਾਹ ਹੈ, ਇਸ ਦੇ ਵਿੱਚ ਜੇਕਰ ਜੇਲ੍ਹਾਂ ਦੇ ਵਿੱਚ ਵੀ ਪੈ ਗਏ ਤਾਂ ਵੀ ਗੁਰੂ ਨੂੰ ਯਾਦ ਕਰਦੇ ਨੇ ਤੇ ਸਦਾ ਖਿੜੇ ਰਹਿੰਦੇ ਨੇ। ਸਾਧ ਸੰਗਤ, ਇਤਿਹਾਸ ਵਿੱਚ ਝਾਤੀ ਮਾਰੀਏ, ਪਾਤਸ਼ਾਹ ਬਾਬਰ ਦੀ ਜੇਲ੍ਹ ਦੇ ਵਿੱਚ ਨੇ ਤੇ ਬਾਣੀ ਗਾ ਰਹੇ ਨੇ।
ਤੇ ਜਦ ਬਾਬਰ ਦੇ ਅਹਿਲਕਾਰ ਜਾ ਕੇ ਉਸ ਨੂੰ ਦੱਸਦੇ ਨੇ ਕਿ ਇੱਕ ਫਕੀਰ ਹੈ ਜਿਹੜਾ ਬੜਾ ਹੀ ਖੁਸ਼ ਹੈ, ਬਾਕੀ ਤਾਂ ਤੜਫ ਰਹੇ ਨੇ, ਸਾਨੂੰ ਘਰ-ਬਾਰ ਤੋਂ ਕੱਢ ਕੇ ਜੇਲ੍ਹ ਵਿੱਚ ਸਿੱਟ ਦਿੱਤਾ, ਪਰ ਉਹ ਬੜਾ ਖੁਸ਼ ਗਾ ਰਿਹਾ ਹੈ, ਉਹ ਬੜੇ ਆਨੰਦ ਦੇ ਵਿੱਚ ਹੈ। ਤੇ ਜਦ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਦਾ ਪਤਾ ਲੱਗਦਾ ਬਾਬਰ ਨੂੰ, ਤੇ ਉਹ ਪਾਤਸ਼ਾਹ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਦਾ ਹੈ ਤੇ ਪਾਤਸ਼ਾਹ ਦੇ ਅੱਗੇ ਸੀਸ ਝੁਕਾਉਂਦਾ ਹੈ। ਭਾਵ ਜਦ ਉਸਨੇ ਗੁਰੂ ਨਾਨਕ ਸਾਹਿਬ ਦੇ ਬਚਨ ਨੂੰ ਸੁਣਿਆ ਤੇ ਪਾਤਸ਼ਾਹ ਜੀ ਨੂੰ ਕਹਿੰਦਾ ਹੈ ਕਿ ਮੈਨੂੰ ਅਸ਼ੀਰਵਾਦ ਦਿਓ ਤੇ ਮੇਰੇ ਪ੍ਰਤੀ ਕੁਝ ਬਚਨ ਕਰੋ। ਤੇ ਪਾਤਸ਼ਾਹ ਉਸ ਵੇਲੇ ਬਾਬਰ ਨੂੰ ਆਖਦੇ ਨੇ, ਜਿੰਨੇ ਵੀ ਕੈਦੀ ਤੂੰ ਕੈਦ ਕੀਤੇ ਨੇ ਸਾਰਿਆਂ ਨੂੰ ਛੱਡ ਦੇ, ਉਹਨਾਂ ਸਾਰਿਆਂ ਨੂੰ ਮੁਕਤ ਕਰ ਦੇ। ਤੇ ਬਾਬਰ ਸਾਰਿਆਂ ਨੂੰ ਮੁਕਤ ਕਰ ਦਿੰਦਾ ਹੈ ਤੇ ਪਾਤਸ਼ਾਹ ਉਸ ਨੂੰ ਅਸੀਸ ਬਖਸ਼ਦੇ ਨੇ। ਤੇ ਆਪਾਂ ਜਾਣਦੇ ਹਾਂ ਕਿ ਕਿੰਨਾ ਲੰਮਾ ਸਮਾਂ ਮੁਗਲ ਰਾਜ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਰਾਜ ਕਰਦਾ ਰਿਹਾ। ਇਸ ਤਰ੍ਹਾਂ ਸਾਧ ਸੰਗਤ ਜੀਓ, ਪਾਤਸ਼ਾਹ ਜੀ ਫਰਮਾਉਂਦੇ ਕਿ ਜਿਨ੍ਹਾਂ ਨੇ ਨਾਮ ਨੂੰ ਸੁਣਿਆ। ਇਸੇ ਤਰ੍ਹਾਂ ਆਪਾਂ ਬਹੁਤ ਵਾਰ ਵੇਖਦੇ ਹਾਂ ਕਿ ਜਿਵੇਂ ਬਾਬਰ ਨੇ ਉਸ ਵੇਲੇ ਹਮਲਾ ਕੀਤਾ ਤੇ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਸੀ। ਇਸ ਪਰਥਾਏ ਸਮਝਾਉਣ ਦੇ ਲਈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਸਮਝਾਉਣ ਦੇ ਲਈ ਪਾਤਸ਼ਾਹ ਕੁਝ ਉਦਾਹਰਨਾਂ ਵਰਤਦੇ ਨੇ। ਤੇ ਕਹਿੰਦੇ ਉਸ ਵੇਲੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਆਖਦੇ ਨੇ ਕਿ ਪਾਤਸ਼ਾਹ, ਸ਼ਹਿਰ ਦੇ ਵਿੱਚ ਕੁਝ ਕੁ ਪਾਪੀ ਲੋਕ ਹੋਣਗੇ, ਵੀ ਪੂਰਾ ਸ਼ਹਿਰ ਤਾਂ ਪਾਪੀ ਨਹੀਂ ਹੋ ਸਕਦਾ, ਪਰ ਬਾਬਰ ਨੇ ਹਮਲਾ ਕਰਕੇ ਕਿੰਨੇ ਲੋਕਾਂ ਨੂੰ ਮਾਰ ਦਿੱਤਾ, ਕਿੰਨੇ ਘਰਾਂ ਦੇ ਘਰ ਉਜਾੜ ਦਿੱਤੇ ਤੇ ਕਿੰਨਿਆਂ ਹੀ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਪਾਤਸ਼ਾਹ, ਜੇਕਰ ਪਾਪ ਕਰਨ ਦੇ ਨਾਲ, ਮਾੜੇ ਕੰਮ ਕਰਨ ਦੇ ਨਾਲ ਦੁੱਖ ਮਿਲਦਾ ਹੈ ਤੇ ਬਾਕੀਆਂ ਨੂੰ ਦੁੱਖ ਕਿਉਂ ਮਿਲਿਆ? ਤੇ ਕਹਿੰਦੇ ਕਿ ਸੰਗਤ ਦਾ ਅਸਰ ਕੀ ਹੁੰਦਾ ਹੈ। ਸਾਧ ਸੰਗਤ ਜੀਓ, ਇਹ ਜੋ ਆਪਾਂ ਗੁਰੂ ਕੀ ਸੰਗਤ ਕਰ ਰਹੇ ਹਾਂ, ਇਹ ਕਦੇ ਨਿਸਫਲ ਨਹੀਂ ਜਾਂਦੀ, ਕਿਉਂਕਿ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਪਤਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ।
ਅਸੀਂ ਕਿਸੇ ਦੇ ਲਈ ਦੁਨਿਆਵੀ ਤੌਰ ਤੇ ਬੜਾ ਕੁਝ ਕਰਦੇ ਰਹੀਏ, ਆਪਾਂ ਕਹਿ ਦਿੰਨੇ ਉਹ ਸਾਡਾ ਅਹਿਸਾਨ ਭੁੱਲ ਗਿਆ। ਪਰ ਪਾਤਸ਼ਾਹ ਕਹਿੰਦੇ ਕਿ ਉਹ ਪਾਵਨ ਪਰਮਾਤਮਾ ਇੰਨਾ ਵੱਡਾ ਅਹਿਸਾਨ ਕਰਨ ਵਾਲਾ ਹੈ, ਭਾਵ ਚੇਤੇ ਰੱਖਣ ਵਾਲਾ ਹੈ ਕਿ ਇੱਕ ਤਿਲ ਜਿੰਨੀ ਕੀਤੀ ਹੋਈ ਸੰਗਤ ਦਾ ਅਸਰ ਵੀ ਉਹ ਅਜਾਈ ਨਹੀਂ ਜਾਣ ਦਿੰਦਾ। ਇੱਕ ਤਿਲ ਕੀਤਾ ਹੋਇਆ ਸਤ ਸੰਗਤ ਦਾ ਫਲ ਵੀ ਉਹ ਅਜਾਈ ਨਹੀਂ ਜਾਣ ਦਿੰਦਾ। ਪਾਤਸ਼ਾਹ ਕਹਿੰਦੇ ਇੱਕ ਤਿਲ ਜਿੰਨੀ ਵੀ ਉਹ ਘਾਲਣਾ ਅਜਾਈ ਨਹੀਂ ਜਾਣ ਦਿੰਦਾ। ਤੇ ਜਿੱਥੇ ਚੰਗੀ ਸੰਗਤ ਦਾ ਅਸਰ ਹੁੰਦਾ ਹੈ, ਉਥੇ ਸਾਧ ਸੰਗਤ ਜੀਓ ਮਾੜੀ ਸੰਗਤ ਦਾ ਵੀ ਅਸਰ ਹੁੰਦਾ ਹੈ। ਇਸੇ ਹੀ ਤਰ੍ਹਾਂ ਭਾਈ ਮਰਦਾਨਾ ਜੀ ਕਹਿੰਦੇ ਕਿ ਪਾਤਸ਼ਾਹ, ਇਸ ਦੁਨੀਆ ਦੇ ਵਿੱਚ ਸਾਰੇ ਤਾਂ ਪਾਪੀ ਨਹੀਂ ਹੋਣਗੇ। ਬਾਬਰ ਨੇ ਸਾਰੇ ਪਿੰਡ ਨੂੰ ਹੀ ਤਬਾਹ ਕੀਤਾ ਤੇ ਕਿੰਨੇ ਲੋਕਾਂ ਨੂੰ ਮਾਰਿਆ। ਤੇ ਪਾਤਸ਼ਾਹ ਉਸ ਵੇਲੇ ਉਸ ਨੂੰ ਸਮਝਾਉਂਦੇ ਨੇ ਕਿ ਕਹਿੰਦੇ ਕਿ ਸੰਗਤ ਦਾ ਫਲ ਹੁੰਦਾ ਹੈ। ਕਹਿੰਦੇ ਕਿ ਪਾਤਸ਼ਾਹ ਨੇ ਉਹਨਾਂ ਨੂੰ ਉਦਾਹਰਨ ਦੇ ਕੇ ਸਮਝਾਉਣਾ ਚਾਹੁੰਦੇ ਸੀ। ਤੇ ਜਦ ਰਾਤ ਨੂੰ ਭਾਈ ਮਰਦਾਨਾ ਜੀ ਸੌਂ ਜਾਂਦੇ ਨੇ, ਲੰਮੇ ਪੈ ਜਾਂਦੇ ਨੇ, ਤੇ ਕਹਿੰਦੇ ਪਾਤਸ਼ਾਹ ਉਹਨਾਂ ਦੇ ਪੇਟ ਤੇ ਥੋੜਾ ਜਿਹਾ ਮਿੱਠਾ ਲਗਾ ਦਿੰਦੇ ਨੇ, ਕਿਉਂਕਿ ਕੁਝ ਉਦਾਹਰਨਾਂ ਪ੍ਰੈਕਟੀਕਲ ਰੂਪ ਵਿੱਚ ਸਮਝਾਉਣੀਆਂ ਪੈਂਦੀਆਂ ਨੇ। ਕਹਿੰਦੇ ਪਾਤਸ਼ਾਹ ਉਹਨਾਂ ਦੇ ਪੇਟ ਤੇ ਮਿੱਠਾ ਲਗਾ ਦਿੰਦੇ ਨੇ ਤੇ ਕੁਝ ਕੀੜੀਆਂ ਦੇ ਵਿੱਚੋਂ ਆ ਕੇ ਇੱਕ ਕੀੜੀ ਭਾਈ ਮਰਦਾਨਾ ਜੀ ਦੇ ਪੇਟ ਤੇ ਦੰਦੀ ਵੱਢਦੀ ਹੈ। ਇੱਕ ਕੀੜੀ ਉਹਨਾਂ ਦੇ ਲੜ ਜਾਂਦੀ ਹੈ ਤੇ ਆਪਾਂ ਜਾਣਦੇ ਹਾਂ ਕਿ ਕਿਵੇਂ ਜਦੋਂ ਕੀੜੀ ਲੜਦੀ ਹੈ ਤੇ ਆਪਾਂ ਇੱਕਦਮ ਉਹਨਾਂ ਨੂੰ ਮਸਲ ਦਿੰਨੇ ਹਾਂ। ਤੇ ਭਾਈ ਮਰਦਾਨਾ ਜੀ ਨੇ ਇੱਕਦਮ ਪੇਟ ਦੇ ਉੱਤੇ ਜੋ ਕੀੜੀਆਂ ਸੀ ਉਹਨਾਂ ਨੂੰ ਮਾਰ ਦਿੱਤਾ, ਮਸਲ ਦਿੱਤਾ। ਤੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਜੀ ਹੁਣ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ ਕਿ ਕਿਤੇ ਪਾਪੀ ਕੁਝ ਹੀ ਲੋਕ ਸਨ, ਪਰ ਫਲ ਸਾਰਿਆਂ ਨੂੰ ਭੁਗਤਣਾ ਪਿਆ। ਇਸੇ ਤਰ੍ਹਾਂ ਤੁਹਾਡੇ ਦੰਦੀ ਤਾਂ ਇੱਕ ਕੀੜੀ ਨੇ ਵੱਢੀ ਸੀ, ਪਰ ਦੂਜੀਆਂ ਵੀ ਨਾਲ ਹੀ ਮਾਰੀਆਂ ਗਈਆਂ, ਉਹ ਨਾਲ ਹੀ ਮਸਲੀਆਂ ਗਈਆਂ। ਕਿਉਂ? ਕਿਉਂਕਿ ਉਹਨਾਂ ਨੇ ਉਸ ਦੰਦੀ ਵੱਢਣ ਵਾਲੀ ਦਾ ਸੰਗ ਕੀਤਾ ਸੀ। ਭਾਵ ਜੇਕਰ ਮਾੜਾ ਸੰਗਤ ਕਰਦੇ ਹਾਂ, ਮਾੜਾ ਸੰਗ ਕਰਦੇ ਹਾਂ, ਭਾਵੇਂ ਪਾਪ ਨਾ ਵੀ ਕੀਤਾ ਹੋਵੇ ਤਾਂ ਵੀ ਦਾਗ ਲੱਗ ਜਾਂਦਾ ਹੈ। ਸਾਧ ਸੰਗਤ ਮਾੜੇ ਲੋਕਾਂ ਦੇ ਨਾਲ ਰਹੀਏ ਨਾ, ਤੇ ਆਪ ਭਾਵੇਂ ਮਾੜਾ ਕੰਮ ਨਾ ਵੀ ਕੀਤਾ ਹੋਵੇ ਤੇ ਬੰਦੇ ਦੇ ਉੱਪਰ ਉਹ ਦਾਗ ਲੱਗ ਜਾਂਦਾ ਹੈ।
ਇਸ ਕਾਨੂੰਨ ਦੇ ਵਿੱਚ ਤੁਸੀਂ ਵੇਖ ਲਓ, ਕਿਤੇ ਕਾਰ ਦੇ ਵਿੱਚ ਆਪਣੇ ਨਾਲ ਮਾੜਾ ਨਸ਼ਾ ਵਾਲਾ ਬੰਦਾ ਬੈਠਾ ਹੋਵੇ, ਜਿਸ ਕੋਲ ਨਸ਼ੇ ਦਾ ਪਦਾਰਥ ਹੋਵੇ ਜਾਂ ਕੋਈ ਗੈਰ ਕਾਨੂੰਨੀ ਚੀਜ਼ ਹੋਵੇ, ਉਹ ਉਸ ਤੋਂ ਫੜੀ ਜਾਵੇ, ਨਾਲ ਨਾਮ ਆਪਣਾ ਵੀ ਲੱਗ ਜਾਂਦਾ ਹੈ। ਕਿਉਂ? ਮਾੜੀ ਸੰਗਤ ਦਾ ਮਾੜਾ ਫਲ ਹੁੰਦਾ ਹੈ ਤੇ ਚੰਗੀ ਸੰਗਤ ਦਾ ਚੰਗਾ ਫਲ ਹੁੰਦਾ ਹੈ। ਪਾਤਸ਼ਾਹ ਕਹਿੰਦੇ ਇਹ ਜੋ ਸੱਤ ਦੀ ਸੰਗਤ ਹੈ, ਇਹ ਜੋ ਗੁਰੂ ਦੀ ਸੰਗਤ ਹੈ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਪਾਤਸ਼ਾਹ ਕਹਿੰਦੇ ਮਨ ਦੇ ਵਿੱਚ ਨਿਤ ਨਿਤ ਮੈਲ ਲੱਗਦੀ ਰਹਿੰਦੀ ਹੈ। ਜਿਵੇਂ ਸਾਧ ਸੰਗਤ ਸਵੇਰੇ ਆਪਾਂ ਕੱਪੜੇ ਪਾਉਂਦੇ ਹਾਂ, ਬੜੇ ਸਾਫ਼ ਸੁਥਰੇ ਹੁੰਦੇ ਨੇ, ਸ਼ਾਮ ਤੱਕ ਆਪਾਂ ਜਾਣਦੇ ਹਾਂ ਉਹ ਮੈਲ ਨਾਲ ਭਰ ਜਾਂਦੇ ਨੇ। ਇਸੇ ਤਰ੍ਹਾਂ ਮਨ ਸਾਰਾ ਦਿਨ ਦੁਨਿਆਵੀ ਤੌਰ ਤੇ ਵਿਚਰਦਾ ਹੈ, ਦੁਨੀਆ ਵਿੱਚ ਰਹਿੰਦਾ ਹੈ ਤੇ ਕਈ ਤਰ੍ਹਾਂ ਦੀ ਉਹ ਸੰਗਤ ਦੇ ਵਿੱਚ ਉਸ ਨੂੰ ਮੈਲ ਲੱਗ ਜਾਂਦੀ ਹੈ। ਜਿਵੇਂ ਉਹ ਮੈਲ ਕੱਪੜਿਆਂ ਦੀ ਰੋਜ਼ ਆਪਾਂ ਧੋਨੇ ਹਾਂ, ਇਸੇ ਤਰ੍ਹਾਂ ਮਨ ਦੀ ਮੈਲ ਵੀ ਧੋਣੀ ਪੈਂਦੀ ਹੈ। ਪਾਤਸ਼ਾਹ ਜੀ ਉਦਾਹਰਨ ਦਿੰਦੇ ਕਿ ਕਿਵੇਂ ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਖੇਹ, ਮੋਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਏ ਉਹ ਧੋਏ। ਜਿਵੇਂ ਕੱਪੜੇ ਸਾਬਣ ਨਾਲ ਧੋਤੇ ਜਾਂਦੇ ਨੇ, ਇਸੇ ਤਰ੍ਹਾਂ ਮਨ ਤੋਂ ਪਾਪਾਂ ਦੀ ਮੈਲ ਨਾਮ ਦੇ ਨਾਲ ਧੋਤੀ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਪਾਤਸ਼ਾਹ ਕਹਿੰਦੇ ਨਾਮ ਸੁਣਨ ਦੀ ਮਹਿਮਾ ਦੇ ਨਾਲ ਉਹ ਮੈਲ ਧੋਤੀ ਜਾਂਦੀ ਹੈ। ਤੇ ਪਾਤਸ਼ਾਹ ਅਗਲੀ ਪੰਕਤੀ ਵਿੱਚ ਫਰਮਾਉਂਦੇ ਨੇ, ਸੁਣਿਆ ਹਾਥ ਹੋਵੈ ਅਸਗਾਹ। ਭਾਵ ਜਿਹੜਾ ਨਾਮ ਨੂੰ ਸੁਣ ਲੈਂਦਾ ਹੈ, ਜਿਹੜਾ ਨਾਮ ਨੂੰ ਮੰਨ ਲੈਂਦਾ ਹੈ, ਪਾਤਸ਼ਾਹ ਕਹਿੰਦੇ ਹੋਵੈ ਅਸਗਾਹ, ਜਿਹਦਾ ਕੋਈ ਪਾਰ ਨਹੀਂ ਪਾਇਆ ਜਾ ਸਕਦਾ। ਜਿਵੇਂ ਪਰਮਾਤਮਾ ਦਾ ਪਾਰ ਨਹੀਂ ਪਾਇਆ ਜਾ ਸਕਦਾ, ਨਾਮ ਨੂੰ ਸੁਣਨ ਵਾਲੇ ਦਾ ਵੀ ਕੋਈ ਪਾਰ ਨਹੀਂ ਪਾਇਆ ਜਾ ਸਕਦਾ। ਕਿਉਂਕਿ ਜਿਵੇਂ ਦਾ ਪਰਮਾਤਮਾ ਹੈ, ਉਵੇਂ ਦਾ ਹੀ ਉਸ ਦੇ ਭਗਤ ਹੋ ਜਾਂਦੇ ਨੇ, ਉਵੇਂ ਦੇ ਹੀ ਉਸ ਨੂੰ ਸੁਣਨ ਵਾਲੇ ਹੋ ਜਾਂਦੇ ਨੇ। ਪਾਤਸ਼ਾਹ ਜੀ ਦਾ ਫਰਮਾਨ ਹੈ, ਹਰ ਜਨ ਕਿਸ ਤਰ੍ਹਾਂ ਦਾ ਹੁੰਦਾ ਹੈ? ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਦਾ ਜਨ ਹਰੀ ਵਰਗਾ ਹੀ ਹੁੰਦਾ ਹੈ। ਜਿਵੇਂ ਜਲ ਤਰੰਗ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ, ਐਵੇਂ ਹੀ ਹਰੀ ਤੇ ਹਰੀ ਦੇ ਜਨ ਵਿੱਚ ਕੋਈ ਅੰਤਰ ਨਹੀਂ ਹੁੰਦਾ।
ਸਾਧ ਸੰਗਤ, ਹਰੀ ਨੂੰ ਮੰਨਣ ਵਾਲਿਆਂ ਦੇ ਉਹ ਹਰ ਵੇਲੇ ਅੰਗ ਸੰਗ ਹੁੰਦਾ ਹੈ। ਉਹ ਇਹ ਨਹੀਂ ਕਿ ਇਸ ਜਗ੍ਹਾ ਦੇ ਉੱਪਰ ਹੀ, ਉਹ ਜਿੱਥੇ ਵੀ ਵਿਚਰਦੇ ਨੇ ਉਹ ਪਰਮਾਤਮਾ ਉਹਨਾਂ ਦੇ ਅੰਗ ਸੰਗ ਹੁੰਦਾ ਹੈ। ਸਾਧ ਸੰਗਤ, ਇੱਕ ਉਦਾਹਰਣ ਆਪ ਜੀ ਨਾਲ ਸਾਂਝੀ ਕਰਾਂ। ਇੱਕ ਕਿਤਾਬ ਹੈ ਜਿਸ ਦਾ ਨਾਮ ਹੈ ਸਿਹਾਤੋ ਬਾਬਾ ਨਾਨਕ। ਉਸ ਕਿਤਾਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਅਰਬ ਤੇ ਈਰਾਨ ਦੇਸ਼ਾਂ ਦੀਆਂ ਫੇਰੀਆਂ ਦਾ ਜ਼ਿਕਰ ਹੈ। ਕਿਤਾਬ ਦਾ ਨਾਮ ਹੈ ਜੀ ਸਿਹਾਤੋ ਬਾਬਾ ਨਾਨਕ। ਇਸ ਨੂੰ ਪੰਜਾਬੀ ਉਲੱਥੇ ਦੇ ਵਿੱਚ ਲਿਖਿਆ ਹੈ ਸੈਯਦ ਪ੍ਰਿਥੀਪਾਲ ਸਿੰਘ ਜੀ ਨੇ। ਪ੍ਰਿਥੀਪਾਲ ਸਿੰਘ ਜੀ ਨੇ ਇਸ ਦਾ ਉਲੱਥਾ ਕੀਤਾ ਹੈ ਤੇ ਪੰਜਾਬੀ ਦੇ ਵਿੱਚ ਇਹ ਕਿਤਾਬ ਅੱਜ ਵੀ ਉਪਲਬਧ ਆਪਾਂ ਨੂੰ ਮਿਲ ਜਾਂਦੀ ਹੈ। ਇਸ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਜੋ ਅਰਬ ਦੇ ਵਿੱਚ ਪਾਤਸ਼ਾਹ ਗਏ ਤੇ ਈਰਾਨ ਦੇ ਵਿੱਚ ਗਏ, ਕਿਉਂਕਿ ਕੁਝ ਕੁ ਘਟਨਾਵਾਂ ਹੀ ਇਤਿਹਾਸ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਐਸੀਆਂ ਹੁੰਦੀਆਂ ਜੋ ਲਿਖੀਆਂ ਵੀ ਨਹੀਂ ਜਾਂਦੀਆਂ। ਜਿਵੇਂ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਵੇਖੀਏ ਕਿ ਗੁਰੂ ਨਾਨਕ ਪਾਤਸ਼ਾਹ ਰੋਜ਼ ਮੱਝੀਆਂ ਚਾਰਨ ਜਾਂਦੇ ਨੇ, ਪਰ ਘਟਨਾ ਉਸ ਦਿਨ ਦੀ ਲਿਖੀ ਗਈ ਜਿੱਦਣ ਉਹਨਾਂ ਨੇ ਖੇਤ ਨੂੰ ਚਰ ਲਿਆ ਸੀ, ਜਿੱਦਣ ਉਹਨਾਂ ਦੀ ਸ਼ਿਕਾਇਤ ਹੋ ਗਈ ਸੀ। ਇਸੇ ਤਰ੍ਹਾਂ ਇਹ ਕਿਤਾਬ ਹੈ ਜਿਸ ਦਾ ਨਾਮ ਹੈ ਸਿਆਤੋ ਬਾਬਾ ਨਾਨਕ, ਅਰਬ ਈਰਾਨ ਦੀਆਂ ਫੇਰੀਆਂ ਦਾ ਇਸ ਵਿੱਚ ਜ਼ਿਕਰ ਹੈ। ਤੇ ਇਸ ਵਿੱਚ ਲਿਖਦੇ ਨੇ ਸੈਯਦ ਪ੍ਰਿਥੀਪਾਲ ਸਿੰਘ ਕਿ ਇੱਕ ਵਾਰ ਜਦ ਇੱਕ ਬੀਬੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਣ ਵਾਲੀ ਤੇ ਪਾਤਸ਼ਾਹ ਜੀ ਦੇ ਉੱਪਰ ਬੜਾ ਹੀ ਵੱਡਾ ਉਸ